ਘਰ ਦੇ ਵਿੱਚ ਵੜ ਕੇ ਲੁਟੇਰਿਆਂ ਨੇ ਕੀਤੀ ਸ਼ਰੇਆਮ ਗੁੰਡਾਗਰਦੀ। ਬਜ਼ੁਰਗ ਦੇ ਉੱਪਰ ਪਿਸਤੌਲ ਦੀ ਨੋਕ ਤੇ ਹੀਰੇ ਤੇ ਗਹਿਣੇ ਨਗਦੀ ਲੈ ਕੇ ਹੋ ਗਏ ਉੱਥੋਂ ਫਰਾਰ। ਦਿਨ ਦਿਹਾੜੇ ਆਵਾਜਾਈ ਵਾਲੇ ਇਲਾਕੇ ਦੇ ਵਿੱਚ ਵਾਪਰੀ ਇਹ ਘਟਨਾ। ਰੋਪੜ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਆਵਾਜਾਈ ਵਾਲੇ ਇਲਾਕੇ ਦੇ ਵਿੱਚ ਇੱਕ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਸ਼ਹਿਰ ਦੀ ਪ੍ਰੀਤ ਕਲੋਨੀ ਦੇ ਵਿੱਚ ਕਾਰ ਵਿੱਚ ਸਵਾਰ ਹੋ ਕੇ ਪੁੱਜੇ ਦੋ ਲੁਟੇਰਿਆਂ ਦੇ ਵੱਲੋਂ ਇੱਕ ਘਰ ਦੇ ਵਿੱਚ ਵੜ ਕੇ ਬਜ਼ੁਰਗ ਤੋਂ ਪਿਸਤੌਲ ਦੀ ਨੋਕ ਤੇ ਹੀਰੇ ਦੇ ਗਹਿਣੇ, ਨਗਦੀ ਆਦਿ ਖੋਹ ਲਏ ਗਏ। ਲੁਟੇਰੇ ਬਜ਼ੁਰਗ ਵਿਅਕਤੀ ਸੁਖਵਿੰਦਰ ਸਿੰਘ ਤੋਂ ਇੱਕ ਖਾਲੀ ਚੈੱਕ ਦੇ ਉੱਪਰ ਦਸਤਖਤ ਵੀ ਕਰਵਾ ਕੇ ਲੈ ਗਏ। ਲੁਟੇਰੇ ਦੀ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਇਸ ਬਜ਼ੁਰਗ ਵਿਅਕਤੀ ਨੂੰ ਘਰ ਦੇ ਵਿੱਚ ਬੰਨ੍ਹ ਕੇ ਉੱਥੋਂ ਫਰਾਰ ਹੋ ਜਾਂਦੇ ਨੇ ਤੇ ਵੱਡੀ ਹੈਰਾਨਗੀ ਦੀ ਗੱਲ ਇਹ ਹੈ ਕਿ ਸ਼ਹਿਰ ਦੀਆਂ ਤੰਗ ਗਲੀਆਂ ਦੇ ਵਿੱਚ ਮੌਜੂਦ ਵਾਰਦਾਤ ਵਾਲੀ ਥਾਂ ਤੇ ਗੱਡੀ ਵਿੱਚ ਪੁੱਜੇ ਲੁਟੇਰਿਆਂ ਦੀ ਇਸ ਵਾਰਦਾਤ ਨੇ ਕਈ ਸਵਾਲ ਵੀ ਖੜ੍ਹੇ ਕੀਤੇ ਨੇ। ਜਦੋਂ ਕਿ ਪੁਲਿਸ ਵਾਰਦਾਤ ਦੀ ਜਾਂਚ ਦੇ ਵਿੱਚ ਤਾਂ ਜੁਟ ਚੁੱਕੀ ਹੈ ਤੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈਆਂ ਗੱਡੀਆਂ ਦੀਆਂ ਤਸਵੀਰਾਂ ਤੋਂ ਜਾਪਦਾ ਹੈ ਕਿ ਗੱਡੀ ਦੇ ਨੰਬਰਾਂ ਦੇ ਨਾਲ ਛੇੜਛਾੜ ਕੀਤੀ ਹੋਈ ਹੈ ਤੇ ਤੰਗ ਗਲੀਆਂ 'ਚੋਂ ਬੜੀ ਫੁਰਤੀ ਦੇ ਨਾਲ ਲੁਟੇਰਿਆਂ ਦੇ ਵੱਲੋਂ ਇਹ ਗੱਡੀ ਮੋੜੀ ਗਈ। ਪੁਲਿਸ ਦਾ ਕਹਿਣਾ ਹੈ ਕਿ ਲੁਟੇਰਿਆਂ ਦੀ ਪੈੜ ਨੱਪੀ ਜਾ ਰਹੀ ਹੈ ਅਤੇ ਲੁੱਟ ਦਾ ਸ਼ਿਕਾਰ ਹੋਏ ਵਿਅਕਤੀ ਸੀ ਜੋ ਉਹ ਲੋਕ ਨਿਰਮਾਣ ਵਿਭਾਗ ਤੋਂ ਬਤੌਰ ਅਸਿਸਟੈਂਟ ਇੰਜੀਨੀਅਰ ਸੇਵਾ ਮੁਕਤ ਹੋਇਆ ਸੀ ਤੇ ਕੁਝ ਮਹੀਨੇ ਪਹਿਲਾਂ ਹੀ ਇਸ ਦੇ ਘਰ ਦੇ ਵਿੱਚ ਮਕਾਨ ਦਾ ਲੈਂਟਰ ਡਿੱਗਣ ਨਾਲ ਪੰਜ ਮਜ਼ਦੂਰਾਂ ਦੀ ਮੌਤ ਵੀ ਹੋਈ ਸੀ। ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਅਤੇ ਉਹਨਾਂ ਦਾ ਕਹਿਣਾ ਹੈ ਕਿ ਜਲਦੀ ਇਹਨਾਂ ਲੁਟੇਰਿਆਂ ਨੂੰ ਫੜ ਲਿਆ ਜਾਵੇਗਾ।
ਮਿੰਟ ਤੇ ਦੋ ਬੰਦੇ ਆਏ ਸੀਗੇ। ਇੱਕ ਹਿੰਦੂ ਜੈਂਟਲਮੈਨ ਸੀ, ਲੰਬਾ 6 ਫੁੱਟ ਕੱਦ ਸੀ ਹਾਈਟ, ਦੂਜਾ ਬੰਦੇ ਦੀ ਹਾਈਟ ਘੱਟ ਸੀਗੀ, 5, 5.25 ਫੁੱਟ ਦੇ ਕਰੀਬ ਸੀਗੀ ਅਤੇ ਬੈਗ ਪਾਇਆ ਹੋਇਆ ਸੀ ਉਹਨਾਂ ਨੇ। ਬੈਲ ਮਾਰੀ ਹੈ, ਮੈਂ ਆ ਕੇ ਦਰਵਾਜ਼ਾ ਖੋਲ੍ਹਿਆ ਅਤੇ ਕਹਿੰਦੇ ਮੈਨੂੰ ਮਾਂ ਪ੍ਰੋਪਰਟੀ ਡੀਲਰ ਨੇ ਭੇਜਿਆ ਬੱਸ ਸਟੈਂਡ ਤੋਂ ਵੀ ਤੁਸੀਂ ਕੋਈ ਮਕਾਨ ਵੇਚਣਾ, ਇੱਦਾਂ ਕਰਨਾ। ਮੈਂ ਕਿਹਾ ਉਹ ਸਾਡੇ ਭਤੀਜੇ ਦਾ ਮਕਾਨ ਆ, ਉਹ ਵੇਚਣਾ। ਮੈਂ ਕਿਹਾ ਨਾਲ ਇੱਧਰ ਸਾਡਾ ਹੈਗਾ। ਫਿਰ ਆ ਕੇ ਇੱਧਰ ਮਕਾਨ ਦੇਖਣ ਲੱਗ ਗਏ, ਦੇਖ ਕੇ ਆ ਕੇ ਬੈਠ ਗਏ ਉਰੇ। ਫਿਰ ਪਾਣੀ ਪੀਤਾ ਉਹਨਾਂ ਨੇ, ਕਹਿੰਦੇ ਪਾਣੀ ਪਿਲਾਓ ਸਾਨੂੰ। ਪਾਣੀ ਪਿਲਾਇਆ ਮੈਂ ਦੋਨਾਂ ਨੂੰ। ਉਹ ਤੋਂ ਫਿਰ ਕਹਿੰਦੇ ਪਿੱਛੇ ਕਮਰਾ ਦੇਖ ਲਈ ਦੁਬਾਰਾ। ਪਿੱਛੇ ਦੇਖਣ ਚਲੇ ਗਏ ਬਾ। ਫਿਰ ਉੱਥੇ ਮੈਨੂੰ ਉਹਨਾਂ ਨੇ ਰਿਵਾਲਵਰ ਦੀ ਨੋਕ 'ਤੇ ਉੱਥੇ ਬਿਠਾ ਲਿਆ, ਮੇਰੇ ਪੈਰ ਬੰਨ੍ਹਤੇ ਮੇਰੇ ਪਟਕੇ ਨਾਲ ਅਤੇ ਰੱਸੀ ਕੱਢ ਲਈ, ਰੱਸੀ ਨਾਲ ਬੰਨ੍ਹਣ ਲੱਗੇ ਅਤੇ ਫਿਰ ਕਹਿੰਦੇ ਜੋ ਵੀ ਕੁਛ ਹੈ ਕੱਢ ਦੇ। ਮੇਰਾ ਡਾਇਮੰਡ ਦਾ ਕੜਾ ਸੀਗਾ, ਦੋ ਡਾਇਮੰਡ ਰਿੰਗ ਸੀਗੀਆਂ, ਘੜੀ ਸੀਗੀ ਇੱਕ ਅਤੇ ਕੈਸ਼ 10 11 ਕੁ ਹਜ਼ਾਰ ਕੈਸ਼ ਪਿਆ ਸੀਗਾ ਅਤੇ ਬਾਕੀ ਕੈਸ਼ ਮੈਂ ਹੋਰ ਪਾਸੇ ਰੱਖਿਆ ਹੋਇਆ ਸੀਗਾ। ਕਹਿੰਦੇ ਕੱਢ ਦੇ, ਨਹੀਂ ਤਾਂ ਗੋਲੀ ਮਾਰ ਦੇਣੀ। ਉਹ ਕਹਿੰਦੇ ਮਾਰਦੇ ਮਾਰਦੇ ਗੋਲੀ, ਕੋਈ ਗੱਲ ਨਹੀਂ। ਅਤੇ ਮੈਂ ਇੱਦਾਂ ਕਰਕੇ ਉਹ ਲੁੱਟ ਕੇ ਮੈਨੂੰ ਬੰਨ੍ਹ ਕੇ ਅੰਦਰ ਦਰਵਾਜ਼ੇ ਬੰਦ ਕਰਕੇ ਚਲੇ ਗਏ।
ਕਿੰਨਾ ਕੁ ਟਾਈਮ ਸੀਗਾ?
55 ਮਿੰਟ ਸੀਗਾ।
ਕੋਈ ਚੈੱਕ ਵੀ ਲੈ ਕੇ ਗਏ? ਕੀ ਲੈ
ਚੈੱਕ ਲੈ ਗਏ, ਇਹ ਖਾਲੀ ਚੈੱਕ ਲੈ ਗਏ ਸਾਈਨ ਕਰਾ ਕੇ।
ਅੱਛਾ, ਕੋਈ ਲੇਡੀਜ਼?
ਬੰਦੇ ਹੀ ਸੀਗੇ।
ਦੋ ਬੰਦੇ ਸੀ।
ਹਾਂ, ਵੀ ਕੋਈ ਲੇਡੀ ਆ, ਉਹਨੇ ਮਕਾਨ ਲੈਣਾ, ਉਹਨੇ ਇਨਵੈਸਟਮੈਂਟ ਪਰਪਸ ਵਾਸਤੇ ਲੈਣਾ।
ਆਪਣਾ ਸ਼ੁਭ ਨਾਮ ਕੀ?
ਸੁਖਵਿੰਦਰ ਸਿੰਘ।
ਕਿਹੜੀ ਕਲੋਨੀ, ਕਿਹੜਾ ਮਹੱਲਾ ਪੈਂਦਾ ਜੀ?
ਕਿਹੜਾ ਮਹੱਲਾ, ਕਿਹੜਾ ਹੈਗਾ?
ਪ੍ਰੀਤ ਕਲੋਨੀ, ਗਲੀ ਨੰਬਰ 5।
ਅੰਕਲ ਦਾ ਫੋਨ ਆਇਆ ਜੀ ਤਕਰੀਬਨ 12:24 ਤੇ, ਜੋ ਮੋਬਾਈਲ ਵਿੱਚ ਨੋਟ ਹੈ ਜੀ। ਤੇ ਅੰਕਲ ਕਹਿੰਦੇ ਕੁਲਦੀਪ ਕਿ ਮੈਨੂੰ ਬੰਦੇ ਘਰੇ ਆਏ ਕਿ ਮੈਨੂੰ ਪਹਿਲਾਂ ਮਕਾਨ ਦੇਖਣ ਦੇ ਬਹਾਨੇ ਆਏ ਸੀ, ਮੈਨੂੰ ਅੰਦਰ ਜਦੇ ਵੜਿਆ, ਮੇਰੇ ਤੇ ਪਾਣੀ ਪੀਆ, ਉਸ ਤੋਂ ਬਾਅਦ ਮੈਨੂੰ ਬੰਨ੍ਹ ਲਿਆ ਉਹਨਾਂ ਨੇ ਰਿਵਾਲਵਰ ਦੇ ਨੋਕ 'ਤੇ। ਰਿਵਾਲਵਰ ਦਿਖਾਤੇ ਮੈਨੂੰ ਉਹਨਾਂ ਨੇ, ਦੋਨਾਂ ਕੋਲ ਰਿਵਾਲਵਰ ਸੀ, ਪਿਸਟਲ ਸੀ। ਅਤੇ ਉਹ ਫਿਰ ਮੈਨੂੰ ਬੰਨ੍ਹਤਾ ਉਹਨਾਂ ਨੇ, ਮੇਰੇ ਪਟਕੇ ਨਾਲ ਮੇਰੇ ਪੈਰਾਂ ਨੂੰ ਬੰਨ੍ਹਤਾ ਅਤੇ ਰੱਸੀ ਬੈਗ ਵਿੱਚ ਸੀ, ਉਹਦੇ ਨਾਲ ਮੇਰੇ ਹੱਥ ਬੰਨ੍ਹਤੇ ਅਤੇ ਮੇਰੇ ਕੜਾ ਲਾਹ ਲਿਆ, ਮੁੰਦੀਆਂ ਲਾਹ ਲਈਆਂ ਅਤੇ ਕੁਛ ਜਿਹੜੇ ਅਲਮਾਰੀਆਂ ਖੋਲ੍ਹ ਕੇ ਗਏ ਆ, ਉਹਦੇ 'ਚੋਂ ਕੈਸ਼ ਲੈ ਗਏ ਜੀ ਕੁਛ ਕੱਢ ਕੇ ਜੀ। ਹਾਂਜੀ।
ਪਰ ਕੀ ਸਮਝਦਾ ਤੁਹਾਨੂੰ ਜਿਸ ਤਰੀਕੇ ਨਾਲ?
ਹਾਲਾਤ ਤਾਂ ਕ੍ਰਿਟੀਕਲ ਕਾਫੀ ਖਰਾਬ ਹੋਏ ਹੋਏ ਹੈ ਜੀ। ਤਾਂ ਇਸ ਤਰ੍ਹਾਂ 3 ਦਿਨ ਪਹਿਲਾਂ ਇੱਕ ਜਨਾਨੀ ਰੈਕੀ ਵੀ ਕਰ ਰਹੀ ਸੀ, ਉਹ ਇੱਕ ਜਨ ਬੱਚੇ ਨੂੰ ਫੜਨ ਲੱਗੀ ਸੀ, ਉਹ ਕੁੜੀ ਨਾਲ ਬਹਿਸਬਾਜ਼ੀ ਹੋਈ ਹੈ ਜੀ ਉਰੇ। ਅਤੇ ਉਹ ਜਦੇ ਜਨਾਨੀ ਉਹ ਦੌੜ ਗਈ। ਮੈਂ ਉਹਦੀਆਂ ਫੋਟੋਜ਼ ਕਢਵਾ ਕੇ ਨਾ ਉਹ ਗਰੁੱਪ ਵਿੱਚ ਵੀ ਸ਼ੇਅਰ ਕਰੀਆਂ ਹੋਈਆਂ ਜੀ ਕਿ ਉਹ ਜਨਾਨੀ ਕੌਣ ਹੈ, ਪਤਾ ਕਰੋ ਜੀ।
ਇਸ ਤਰ੍ਹਾਂ ਕਿ ਸਾਨੂੰ ਥੋੜ੍ਹੀ ਦੇਰ ਪਹਿਲਾਂ ਹੀ ਇੱਥੇ ਪ੍ਰੀਤ ਕਲੋਨੀ 'ਚ ਸੁਖਵਿੰਦਰ ਸਿੰਘ ਜੀ ਵੱਲੋਂ ਇਨਫੋਰਮ ਹੋਇਆ ਸੀ ਕਿ ਉਹਨਾਂ ਨਾਲ ਜਿਹੜੀ ਵਾਰਦਾਤ ਹੋਈ ਹੈ। ਸੋ ਮੈਂ ਮੌਕੇ 'ਤੇ ਆ ਗਿਆ ਸੀ। ਇਹਨਾਂ ਨੇ ਜਿਵੇਂ ਸਾਨੂੰ ਦੱਸਿਆ ਕਿ ਕੋਈ 12 ਵਜੇ ਦੇ ਕਰੀਬ ਦੋ ਜਿਹੜੇ ਅਨਨੋਨ ਬੰਦੇ ਇਹਨਾਂ ਦੇ ਘਰ 'ਚ ਆਏ ਸੀ ਔਰ ਉਹ ਇਹਨਾਂ ਨੂੰ ਡਰਾ ਕੇ ਕੁਛ ਇਹਨਾਂ ਦੇ ਗਹਿਣੇ ਲੈ ਗਏ। ਸੋ ਅਸੀਂ ਸਾਰੀ ਜਾਂਚ ਕਰ ਰਹੇ ਹਾਂ ਮੌਕੇ 'ਤੇ ਅਤੇ ਅਸੀਂ ਫੋਲੋ ਕਰ ਰਹੇ ਹਾਂ ਸਾਰਾ CCTV ਵਗੈਰਾ ਤੇ ਉਹਦੇ ਆਧਾਰ 'ਤੇ ਅਸੀਂ ਕਰ ਰਹੇ ਹਾਂ।
ਅੱਛਾ, ਕੀ ਲੱਗਦਾ ਕੋਈ ਹਥਿਆਰ ਦਿਖਾਇਆ ਜਾਂ ਕੀ ਕੀ ਸਮਾਨ ਲੁੱਟਿਆ?
ਐਕਚੁਅਲੀ ਇਹ ਜਿਵੇਂ ਦੱਸਦਾ ਕਿ ਸਾਨੂੰ ਉਹਨਾਂ ਨੇ ਜਿਵੇਂ ਬੰਦਿਆਂ ਨੇ ਡਰਾਇਆ ਤਾਂ ਹੈ ਹੀ ਵੀ ਜਿਹੜਾ ਤੁਹਾਨੂੰ ਪਿਸਤੌਲ ਨਾਲ ਮਾਰ ਦਾਂਗੇ। ਆਪਾਂ ਵੈਰੀਫਾਈ ਕਰ ਰਹੇ ਹਾਂ ਸਾਰੇ ਫੈਕਟ।
ਲੁੱਟ ਖੋਹ ਕਿੰਨੀ ਕੁ ਹੈ, ਸਮਾਨ ਕਿੰਨਾ ਕੁ ਦੱਸਦਾ?
ਇਹ ਕਹਿੰਦਾ ਵੀ ਇੱਕ ਕੜਾ ਤੇ ਦੋ ਰਿੰਗਸ ਵਗੈਰਾ ਹੈਗੀਆਂ, ਬਾਕੀ ਹਜੇ ਡਿਟੇਲ ਲੈ ਰਹੇ ਹਾਂ।